ਇਹ ਭਾਜੀ ਗਾਇ ਘਰੋਂ ਕੰਮ ਤੇ ਵਿਚਾਰੇ تھے ਰਾਦੇ ਵਿੱਚ ਇਹਨਾਂ ਦੇ ਨਾਲ ਆਹ ਸਾਰਾ ਇਕ ਦੇ ਘਰ ਲਾ ਵਿੱਚ ਕੰਮ ਕਰਨ ਗਏ ਸੀ ਮਿਹਨਤ ਵਾਸਤੇ ਤੇ ਇਹਦੇ ਸਿਰ ਤੇ ਸਾਡਾ ਘਰ ਬੁਆ ਚੱਲਦਾ ਆ ਇਹਦੇ ਨਾਲ ਹੀ ਅਹੀਂ ਆ ਦੋ ਮੇਰੇ ਬੱਚੀਆਂ ਆ ਘਰੋਂ ਭ ਘਰ ਵੀ ਮੈਂ ਹੋਈਆਂ ਕਿਰਾਏ ਤੇ ਬੈਠੀ ਆ ਤੇ ਸਾਡਾ ਕੋਈ ਜੀਣਾ ਬਹੁਤ ਮੁਸ਼ਕਲ ਹੋਇਆ ਪਿਆ ਮੈਂ ਬੜਾ ਬਹੁਤ ਲਾਲਿਆ ਠੀਕ ਨਹੀਂ ਹੋਏ ਹੁਣ ਹਲਦੀ ਘੜੀ ਇਹਨਾਂ ਨੇ ਇਹਦੇ ਭਰਾ ਦੇ ਘਰੇ ਆ ਕੇ ਰਹਿੰਦੇ ਨਾਲੇ ਭਰਾਵਾਂ ਨੇ ਸਾਨੂੰ ਲੈ ਆਂਦਾ ਆ ਸਾਡਾ ਕੋਈ ਨਹੀਂ ਹੁੰਦਾ ਵੇਖ ਗਿਆ ਸਰ ਕਦੋਂ ਦੇ ਮੰਜੇ ਤੇ ਨੇ ਇਹ ਮਿੰਨੋ ਚੰਨਿਆ ਇਹਨਾਂ ਨੂੰ ਬੱਚੇ ਕਿੰਨੇ ਤੁਹਾਡੇ ਤਿੰਨ ਦੇਖੋ ਹੁਣ ਘਰ ਦਾ ਕਿ ਯਾਰਾ ਕਿਵੇਂ ਚੱਲਣ ਦੇ ਕੋਈ ਇਤਰਾਜੀ ਕੋਈ ਤੇ ਮੈਨੇ ਜੇ ਭੈਣ ਭਰਾ ਕੋ ਨਹੀਂ ਜਾਂਦਾ ਥੋੜਾ ਬਾਲਾ ਬਣਾਓ ਹੁਣ ਮੰਗ ਕੀ ਕਰਦੇ ਜੀ ਦਵਾਈ ਮੰਗੇ ਉਹ ਕਹਿੰਦਾ ਡਾਕਟਰ ਇਲਾਜ ਕਰ ਦੇਣ ਇਹਨੂੰ ਛੇਤੀ ਛੇਤੀ ਮੰਜੇ ਤੋਂ ਥਾੜ ਦੇ ਹੁਣ ਸਾਡੀ ਕੋਈ ਮੰਗ ਨਹੀਂ ਆ ਕੀ ਨਾ ਬਾਈ ਤੁਹਾਡਾ ਹਾਂਜੀ ਆਪਣਾ ਨਾਮ ਇਹ ਸਰਦੇਸ਼ ਸਿੰਘ ਜੀ ਕਿਹੜਾ ਪਿੰਡ ਜੇ ਪਿੰਡ ਹੈ ਹੋਈ ਠਠਾਈ ਤੇ ਕੀ ਗੱਲ ਹੋਈ ਆ ਛੱਟ ਕਿਵੇਂ ਲੱਗੀ ਐ ਛੱਟ ਦਿਹਾੜੀ ਕਿਆ ਇਹ ਦਿਹਾੜੀ ਕਿਆ ਡੇਪੇ ਖਰਲਾਇਆ ਤੇ ਛੱਟ ਲੱਗੀ ਇਹਦੇ ਮੁਰਕੇ ਮੰਜੇ ਦੇ ਪਾ ਕੇ ਇਤਰਾ ਕਿੱਥੇ ਛੱਟ ਐ ਛੱਟ ਲੱਖ ਜੇ ਆ ਅੱਛਾ ਹਾਂਜੀ ਤੇ ਲਾਜ ਕਿਉਂ ਨਹੀਂ ਕਰਾਉਂਦੇ ਲਾ ਜੀ ਵਦੂ ਕਰਾ ਸਾਕਾ ਆਤਾ ਹੋਗਾ ਸਾਕੋ ਲਾਉ ਦਿੱਤਾ ਤੇ ਨਹੀਂ ਪਹਾਗਾ ਘਣਾ ਹੋੜਾ ਉਹਦੇ ਭਰਾ ਦੇ ਘਰ ਆ ਕੇ ਬੈਠੇ ਆ ਜੀ ਦੋ ਧੀਆਂ ਲਗੀਆਂ ਲਗੀਆਂ ਤੇ ਇੱਕ ਮੁੰਡਾ ਵੀ ਇਨਾ ਮਲ ਕੇ ਕਮਾਇਆ ਧਾਰ ਨਹੀਂਗਾ ਆਪਣੇ ਮੇਰੇ ਸਿਰ ਤੇ ਘਰ ਹੀ ਸਾਰਾ ਕਿੰਨੇ ਦਿਨਾਂ ਦੇ ਬੰਜੇ ਦੇ ਜੀ ਇਹ ਜੀ ਹੋ ਗਿਆ ਉਹ ਮਹੀਨਾ ਹੀ ਹੋ ਚੱਲਿਆ ਜੀ ਸਤੀ ਇਤਨੇ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਣ ਦਾ ਕਰਦਾ ਇਹ ਇਤਰਾ ਹੀ ਹਣ ਵੇਖ ਲਾ ਭਰਾਰੇ ਘਰ ਬੈਠਿਆ ਆਂ ਤੇ ਕੀ ਮੰਗ ਕੀ ਕਰਦੇ ਇਹਦੇ ਮੰਗੇ ਹੋਏ ਕਰਦੇ ਆ ਵੀ ਸਾਡਾ ਇਲਾਜ ਹੋ ਜਾਏ ਧੋਰ ਨਹੀਂ ਖਾਣ ਕੋਈ ਚਾਹਦਾ ਪਰ ਇਲਾਜ ਜਿਹੜਾ ਉੱਠ ਕੇ ਤੁਰਨ ਫਿਰਲਾ ਪੀਏ ਤੇ ਆਦੇ ਬੱਚਿਆਂ ਦੇ ਵਿੱਚ ਬੱਚਾ ਮਰ ਤੇ ਭਾਲਣ ਪਸਰ ਕਰ ਲਏ ਕੀ ਕਹਿੰਦੇ ਡਾਕਟਰ ਲਾਜ ਹੋ ਸਕਦਾ ਹਾਂਜੀ ਡਾਕਟਰ ਤਾਂ ਕਹਿੰਦੇ ਇਲਾਜ ਹੋ ਸਕਦਾ ਹਣ ਖਰਚਾ ਨਹੀਂ ਹੋਗਾ ਇਹ ਕਰਕੇ ਕੀ ਨਾ ਭਾਈ ਤੁਹਾਡਾ ਸਰ ਮੇਲ ਸਿੰਘ ਜੀ ਖੇੜਾ ਪਿੰਡ ਤੁਹਾਡਾ ਜੀ ਪਿੰਡ ਦਾ ਘਿਹਾਲਾ ਠੱਠੇ ਨਾਲ ਬੈਠਾਂਗੇ ਤੇ ਇਹ ਜਿਹੜਾ ਵੀਰ ਮੰਜੇ ਤੇ ਹੈ ਤੁਹਾਡੇ ਗਵਾਂਢ ਚ ਹੈ ਜੀ ਇਹ ਗਵਾਂਢ ਦਾ ਇੱਥੇ ਜਰਾ ਧੜੀ ਧੱਪਾ ਕਰਦਾ ਸੀ ਇੱਥੇ ਰਹਿੰਦਾ ਸੀ ਉਹਨੇ ਉੱਥੋਂ ਜਰਾ ਥਾਂ ਤੋਂ ਵੇਖੇ ਉੱਤੇ ਲੱਗ ਗਿਆ ਤੇ ਕੋਈ ਕੋਈ ਕੀ ਹੋਇਆ ਕੀ ਇਹ ਇਹ ਗੱਡੀ ਦੇ ਉੱਤੇ ਕੰਮ ਕਰਨ ਗਿਆ ਉੱਥੇ ਜਾ ਕੇ ਉੱਥੇ ਡਿੱਗ ਪਿਆ ਖੜਾਲ ਦੇ ਵਿੱਚ ਤੇ ਇਹਦੇ ਸੱਟ ਲੱਗ ਗਈ ਆ ਹੁਣ ਕੀ ਮੰਗ ਕੀ ਕਰਦੇ ਮੰਗੇ ਸਰਕਾਰ ਤੋਂ ਨਗਰ ਨਿਵਾਸੀਆਂ ਤੋਂ ਮੰਗੇ ਉਹ ਕਰਦੇ ਨਗਰ ਖੇਦੇ ਤੋਂ ਕਿ ਇਹਦਾ ਭਰਾ ਕਰਦੇ ਇਹਦਾ ਰਾਜ ਕਰ ਲਈ ਮੰਨ ਚਾਹਦੇ ਇਹਦਾ ਰਾਜ ਕਿਸੇ ਵੀ ਵੇਦਨਾ ਇਹਦਾ ਰਾਜ ਸੰਕਰਾ ਦੇ ਰਾਜ ਨਿਕ ਨਗਰ ਦੇ ਸੰਗਤ ਦੇ ਕੀ ਨਾ ਬਾਈ ਤੁਹਾਡਾ ਮਰੀਕ ਸਿੰਘ ਭਾਈ ਕਿਹੜਾ ਪਿੰਡ ਜੀ ਫਟਾ ਜਿਹੜੇ ਮੰਜੇ ਤੇ ਨੇ ਕੌਣ ਨੇ ਤੁਹਾਡੇ ਇਹ ਮੇਰਾ ਛੋਟਾ ਭਰਾ ਭਾਈ ਕੀ ਗੱਲ ਕੀ ਹੋਈ ਇਹਨਾਂ ਨੂੰ ਇਹ ਤੂੜੇ ਲੋਹ ਜਾਂਦੇ ਜੰਮੂ ਕਸ਼ਮੀਰ ਲੈ ਧੜੀ ਜਾਂਦਾ ਹੈ ਟੂੜੀ ਵਾਲੀ ਗੱਡੀ ਤੇ ਉਧਰ ਖਡਾਲੇ ਚ ਭਾਜੀ ਡੇਪਿਆ ਹੈ ਤੇ ਪੈ ਤਰਖਿਆ ਕਿ ਖਡਾਲੇ ਚ ਡੇਪਿਆ ਤੇ ਖਡਾਲੇ ਦੇ ਮੈਨੂੰ ਛੱਟਾਂ ਲੱਗੀਆਂ ਉਹ ਲੱਗਾ ਛੱਟ ਕਿਥੇ ਲੱਕ ਤੇ ਲੱਗੀ ਲੱਕ ਤੇ ਛੱਟ ਲੱਗੀ ਭਾਜੀ ਇਹ ਤਾਂ ਬੈਠਾ ਨਹੀਂ ਜਾਂਦਾ ਰੋਟੀ ਵੀ ਨਹੀਂ ਖਾਦੇ ਜਾਂਦੀ ਬੁਰਕੀ ਨੇ ਮੋਝ ਪਾਈ ਜਾਂਦੀ ਬੁਰਕੀ ਵੀ ਇਹਦੇ ਘਰ ਦੀ ਮੋਝ ਪਾਉਂਦੀ ਆ ਤੇ ਇਲਾਜ ਨਹੀਂ ਕਰਾਇਆ ਲਾਜ ਭਾਜੀ ਇਹਨਾਂ ਜੋ ਹੈਗਾ ਵਿਚਾਰਾ ਕੋਲ ਉਹਨਾਂ ਨੇ ਪੈਸਾ ਤੇ ਲਾ ਲਾ ਕੇ ਬਹਿ ਗਿਆ ਤੇ ਬਾਕੀ ਹਰ ਖਚਾਵ ਤੇ ਕਿਹੜਾ ਕਾਕਾ ਦਾ ਹੋਣ ਮੈਲਾ ਆਥੋਂ ਆ ਕੇ ਨਾਲ ਹਰ ਮਾਚੋ ਜੇ ਹੋ ਜਾ ਮੈਂ ਆ ਤਾ ਮਾੜਾ ਚੰਗਾ ਖਾਂਡਾ ਰੋਟੀ ਬਣੀ ਹੋਈ ਆ ਤੁਹਾਨੂੰ ਦੇ ਦਵਾਂਗਾ ਕਿ ਕਦੋਂ ਦੇ ਨੇ ਮੰਜੇ ਦੇ ਇਹਨਾਂ ਨੂੰ ਭਾਜੀ 20 ਦਿਨ ਹੋ ਚੱਲੇ ਹੋਣੇ ਆ ਤੇ ਹੁਣ ਮੰਗ ਕੀ ਕਰਦੇ ਜੀ ਇਹਨਾਂ ਦਾ ਗਰੀਬਾਂ ਦਾ ਇਲਾਜ ਹੋ ਜਾਏ ਮੰਗ ਹੀ ਭਾਜੀ ਕੀ ਕਰਨੀ ਆ ਆ ਦਿੱਤੀ ਆ ਪੁੱਤਾਂ ਜੀ ਬੰਦਾ ਚੰਗਾ ਬਲਾਤੋਂ ਫਿਰ ਨਾਲ ਪੇ ਚੱਲਾ